ਜੈ ਮਾਂ ਚਿੰਤਪੁਰਨੀ ਨੌਜਵਾਨ ਸੇਵਕ ਸਭਾ ਪੁਤਲੀਘਰ ਵੱਲੋਂ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਦੇ ਸੰਬੰਧ ਵਿੱਚ ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਸਾਲਾਨਾ ਲੰਗਰ ਲਗਾਇਆ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ ਨੇ ਵਿਸ਼ੇਸ਼ ਹਾਜ਼ਰੀ ਭਰੀ ਅਤੇ ਲੰਗਰ ਦੀ ਸ਼ੁਰੂਆਤ ਕੀਤੀ। ਅਸ਼ੋਕ ਸੋਨੀ, ਰਾਜਿੰਦਰ ਟੰਡਨ, ਰਮੇਸ਼ ਮਨੋਚਾ, ਰਮਨ ਵਿਰਕ, ਤਰਵੇਸ ਕੁਮਾਰ ਸਮੇਤ ਸੰਗਤਾਂ ਮੌਜੂਦ ਸਨ।
ਸੋ ਅੱਜ ਮਾਤਾ ਲਾਲ ਦੇਵੀ ਮੰਦਿਰ ਰਾਣੀ ਕਾ ਬਾਗ 'ਚ ਜੈ ਮਾਂ ਚਿੰਤਪੁਰਨੀ ਨੌਜਵਾਨ ਸੇਵਕ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਾਇਆ ਜਾ ਰਿਹਾ ਮਾਤਾ ਚਿੰਤਪੁਰਨੀ ਜੀ ਦੇ ਅੱਜ ਇਸ ਪ੍ਰੋਗਰਾਮ ਤੇ। ਸੋ ਇਹ ਅੱਜ ਕੋਈ ਪਹਿਲਾ ਦਿਨ ਨਹੀਂ, ਇਹ ਸਭਾ ਬੜੀ ਪੁਰਾਣੇ ਟਾਈਮ ਤੋਂ ਸਾਰੇ ਨੌਜਵਾਨ ਸਾਥੀ, ਸਾਰੇ ਉਹਨਾਂ ਦੇ ਮੈਂ ਸਮਝਦਾ ਪਰਿਵਾਰ ਦੇ ਮੈਂਬਰ ਇਕੱਠੇ ਹੋ ਕੇ ਇਹ ਲੰਗਰ ਵੀ ਲਾਉਂਦੇ ਨੇ, ਚਿੰਤਪੁਰਨੀ ਹਰ ਮਹੀਨੇ ਬੱਸ ਵੀ ਲੈ ਕੇ ਜਾਂਦੇ ਨੇ ਔਰ ਹਰ ਸਾਲ ਜਾਗਰਣ ਵੀ ਕਰਦੇ ਨੇ। ਸੋ ਬੜੀ ਵੱਡੀ ਸੇਵਾ ਜਿਹੜੀ ਹੈ ਸਾਰੀ ਕਮੇਟੀ ਦੀ ਹੈਗੀ ਹੈ।
ਮੈਸੇਜ, ਅਸੀਂ ਸਭ ਤੋਂ ਪਹਿਲਾਂ ਆਪਣੀ ਸਭਾ ਵੱਲੋਂ ਵਿਕਾਸ ਸੋਨੀ ਜੀ ਦਾ ਇੱਥੇ ਆਉਣ 'ਤੇ ਹਾਰਦਿਕ ਸਵਾਗਤ ਕਰਦੇ ਹਾਂ ਤੇ ਇਹਨਾਂ ਦਾ ਬਹੁਤ ਆਭਾਰੀ ਹਾਂ। ਜਦੋਂ ਜਦੋਂ ਵੀ ਅਸੀਂ ਇਹਨਾਂ ਨੂੰ ਯਾਦ ਕੀਤਾ, ਇਹ ਦੌੜੇ ਆਉਂਦੇ ਨੇ, ਚੱਲ ਕੇ ਨਹੀਂ ਦੌੜੇ ਆਉਂਦੇ ਨੇ ਔਰ ਹਰੇਕ ਸਾਡੇ ਸੇਵਾ ਦੇ ਕਾਰਜ 'ਚ ਸਹਿਯੋਗ ਦਿੰਦੇ ਨੇ ਤੇ ਮੈਂ ਆਪਣੀ ਸਭਾ ਦੇ ਮੈਂਬਰ ਵੱਲੋਂ ਉਹਨਾਂ ਦਾ ਹਾਰਦਿਕ ਆਭਾਰੀ ਹਾਂ।